ਦਰਬਾਰ ਸਾਹਿਬ ਦੇ ਨਜ਼ਦੀਕ ਤੋਂ ਵਿਰਾਸਤੀ ਮਾਰਗ ਤੋਂ ਪੁਲਿਸ ਤੇ ਨਗਰ ਨਿਗਮ ਨੇ ਹਟਵਾਏ ਨਜਾਇਜ਼ ਕਬਜ਼ੇ। ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਤੇ ਨਗਰ ਨਿਗਮ ਨੇ ਮਿਲ ਕੇ ਸਾਂਝਾ ਆਪਰੇਸ਼ਨ ਚਲਾ ਕੇ ਨਜਾਇਜ਼ ਕਬਜ਼ੇ ਹਟਵਾਏ ਹਨ। ਇਸ ਸੰਬੰਧੀ ਏਡੀਸੀਪੀ ਹਰਪਾਲ ਸਿੰਘ ਟ੍ਰੈਫਿਕ ਨੇ ਦੱਸਿਆ ਕਿ ਅੱਜ ਹੈਰੀਟੇਜ ਬਾਗ ਵਿਖੇ ਭਰਾਵਾਂ ਦੇ ਢਾਬੇ ਤੋਂ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਤੱਕ ਦੁਕਾਨਦਾਰ ਅਤੇ ਰੇਹੜੀ ਫੜੀ ਵਾਲਿਆਂ ਵੱਲੋਂ ਸੜਕਾਂ ਅਤੇ ਫੁੱਟਪਾਥਾਂ ਤੇ ਕੀਤੇ ਗਏ ਨਜਾਇਜ਼ ਕਬਜ਼ੇ ਹਟਾਏ ਗਏ ਹਨ। ਇਸ ਕਾਰਵਾਈ ਦੌਰਾਨ ਦੁਕਾਨਦਾਰਾਂ ਅਤੇ ਰੇਹੜੀ ਫੜੀ ਵਾਲਿਆਂ ਵੱਲੋਂ ਨਜਾਇਜ਼ ਕਬਜ਼ੇ ਹਟਵਾ ਕੇ ਅਪੀਲ ਕੀਤੀ ਗਈ ਹੈ ਕਿ ਦੁਕਾਨਦਾਰ ਅੱਗੇ ਤੋਂ ਦੁਕਾਨਾਂ ਦਾ ਸਮਾਨ ਬਾਹਰ ਸੜਕਾਂ ਤੇ ਨਾ ਰੱਖਣ ਅਤੇ ਆਵਾਜਾਈ ਨੂੰ ਸਹੀ ਢੰਗ ਨਾਲ ਚਲਾਉਣ 'ਚ ਪ੍ਰਸ਼ਾਸਨ ਦਾ ਸਹਿਯੋਗ ਕਰਨ, ਕਿਉਂਕਿ ਨਜਾਇਜ਼ ਕਬਜ਼ਿਆਂ ਕਾਰਨ ਰਾਹਗੀਰਾਂ ਨੂੰ ਪਰੇਸ਼ਾਨੀ ਹੁੰਦੀ ਹੈ। ਉਹਨਾਂ ਕਿਹਾ ਕਿ ਰੋਜ਼ਾਨਾ ਦੇਸ਼ ਵਿਦੇਸ਼ ਤੋਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨਾਂ ਲਈ ਆਉਣ ਵਾਲੀ ਸੰਗਤ ਅਤੇ ਸ਼ਹਿਰੀਆਂ ਨੂੰ ਪੇਸ਼ ਆ ਰਹੀਆਂ ਮੁਸ਼ਕਿਲਾਂ ਤੋਂ ਟ੍ਰੈਫਿਕ ਪੁਲਿਸ ਸਟਾਫ ਵੱਲੋਂ ਇਹ ਮੁਹਿੰਮ ਅੱਗੇ ਵੀ ਜਾਰੀ ਰੱਖੀ ਜਾਵੇਗੀ ਅਤੇ ਕਿਸੇ ਨੂੰ ਨਜਾਇਜ਼ ਕਬਜ਼ੇ ਕਰਨ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਉੱਥੇ ਇਹ ਵੀ ਦੱਸਿਆ ਗਿਆ ਹੈ ਕਿ ਇਸ ਜਗ੍ਹਾ ਤੇ ਕੋਈ ਵੀ ਵਿਅਕਤੀ ਨਜਾਇਜ਼ ਕਬਜ਼ਾ ਦੁਬਾਰਾ ਨਾ ਕਰ ਸਕੇ। ਇਸ ਵੱਲੋਂ ਪੁਲਿਸ ਨੂੰ ਵੀ ਇੱਕ ਨਵਾਂ ਵਿੰਗ ਬਣਾ ਕੇ ਇੱਕ ਪੁਲਿਸ ਅਫਸਰ ਵੀ ਤੈਨਾਤ ਕਰ ਦਿੱਤਾ ਗਿਆ ਹੈ, ਜੋ ਕਿ ਇਸ ਦੀ ਦੇਖ ਰੇਖ ਕਰੇਗਾ।
ਇਹ ਇਸ ਤਰ੍ਹਾਂ ਵਾ ਜੀ, corporation ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਆ ਹੈਰੀਟੇਜ ਸਟਰੀਟ ਦੇ ਉੱਤੇ ਜਿਹੜੀਆਂ ਨਜਾਇਜ਼ ਲੋਕਾਂ ਨੇ ਦੁਕਾਨਾਂ ਜਿਹੜੀਆਂ ਬਣਾਈਆਂ ਸੀ, ਜਿਹਦੇ ਫੁੱਟਪਾਥ ਤੇ ਲੋਕਾਂ ਨੂੰ ਸੰਗਤਾਂ ਦੇ ਤੁਰਨ ਨੂੰ ਰਸਤਾ ਵੀ ਨਹੀਂ ਸੀ ਛੱਡਿਆ, ਜਿਸ ਸੰਬੰਧੀ ਜਿਹੜੀ ਆ ਮਤਲਬ ਬੜੀਆਂ ਸ਼ਿਕਾਇਤਾਂ ਪਬਲਿਕ ਦੀਆਂ ਆ ਰਹੀਆਂ ਸੀ ਵੀ ਆਵਾਜਾਈ ਬੜੇ ਸੰਗਤਾਂ ਨੂੰ ਬੜੀ ਪ੍ਰੋਬਲਮ ਹੈ। ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਦੇ ਉੱਤੇ corporation ਕਮਿਸ਼ਨਰ ਤੇ ਕਮਿਸ਼ਨਰ ਪੁਲਿਸ ਦੀਆਂ ਹਦਾਇਤਾਂ ਤੇ ਅੱਜ ਜਿਹੜਾ ਜੋ ਵੀ ਨਜਾਇਜ਼ ਉਸਾਰੀ ਆ ਜਾਂ ਨਜਾਇਜ਼ ਕਬਜ਼ੇ ਜੋ ਹਟਾ ਦਿੱਤੇ ਗਏ।
ਪਰ ਸਰ, ਇਹਨਾਂ ਵੱਲੋਂ ਫਿਰ ਪਹਿਲਾਂ ਵੀ ਕਾਰਵਾਈ ਹੋਈ ਆ, ਪਰ ਇਹਨਾਂ ਵੱਲੋਂ ਫਿਰ ਲਾਇਆ ਜਾਂਦਾ ਹੈਗਾ, ਫਿਰ ਜਗ੍ਹਾ ਰੋਕੀ ਜਾਂਦੀ ਹੈ।
ਇਸ ਤੇ ਜੀ ਅਸੀਂ ਸਪੈਸ਼ਲ ਮਾਨਯੋਗ ਕਮਿਸ਼ਨਰ ਸਾਹਿਬ ਜੀ ਵੱਲੋਂ ਸਪੈਸ਼ਲ ਜਿਹੜੀ ਇੱਕ ਟੀਮ ਲਾ ਦਿੱਤੀ ਗਈ ਹੈ, ਜਿਹਦਾ ਇੰਚਾਰਜ ਜਿਹੜਾ ਵਾ, ਇੱਧਰ ਆਓ, ਇਹ ਰਾਮਧਨ ਸਿੰਘ ਜਿਹੜੇ ਆ, ਇਹਦੇ ਸਿਰਫ ਇੰਚਾਰਜ ਲਾਏ ਗਏ।
ਮਾਨਯੋਗ ਕਮਿਸ਼ਨਰ ਨਗਰ ਨਿਗਮ ਅਤੇ ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਸਾਂਝੇ ਤੌਰ 'ਤੇ ਹਦਾਇਤਾਂ ਹੋਈਆਂ ਕਿ ਇੱਥੇ ਹੈਰੀਟੇਜ ਸਟਰੀਟ ਦੀਆਂ ਬਹੁਤ ਜ਼ਿਆਦਾ ਸ਼ਿਕਾਇਤਾਂ ਆ ਰਹੀਆਂ ਨੇ। ਇੱਥੇ ਬਹੁਤ ਲੋਕਾਂ ਨੇ ਕਬਜ਼ੇ ਕਰ ਚੁੱਕੇ ਹਨ। ਇਹਨਾਂ ਲੋਕਾਂ ਦੀਆਂ ਸ਼ਿਕਾਇਤਾਂ, ਐਸਜੀਪੀ ਦੀਆਂ ਸ਼ਿਕਾਇਤਾਂ ਅਤੇ ਟ੍ਰੈਫਿਕ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇੱਕ ਸਾਂਝੀ ਕਾਰਵਾਈ ਕੀਤੀ ਗਈ ਹੈ, ਜਿਸ ਵਿੱਚ ਟ੍ਰੈਫਿਕ ਪੁਲਿਸ ਵਾਲੇ ਅਤੇ ਨਗਰ ਨਿਗਮ ਦੇ ਸਾਰੇ ਮੁਲਾਜ਼ਮ, ਸਾਰੀ ਲੇਬਰ ਇੱਥੇ ਆ ਕੇ ਅਸੀਂ ਨੂੰ ਕਲੀਅਰ ਕਰ ਰਹੇ ਹਾਂ ਅਤੇ ਨਾਲ ਹੀ ਤੁਹਾਡੇ ਮਾਧਿਅਮ ਤੋਂ ਅਸੀਂ ਇਹਨਾਂ ਦੁਕਾਨਦਾਰਾਂ ਨੂੰ ਔਰ ਰੇਹੜੀਆਂ ਫੜੀਆਂ ਲਾਉਂਦੇ ਉਹਨਾਂ ਨੂੰ ਹਦਾਇਤ ਕਰਦੇ ਹਾਂ ਕਿ ਤੁਸੀਂ ਆਪਣੀ ਦੁਕਾਨ ਦੇ ਅੰਦਰ ਰਹਿ ਕੇ ਹੀ ਆਪਣਾ ਕੰਮ ਕਰੋ, ਰੋਡ ਦੇ ਉੱਤੇ ਜਾਂ ਫੁੱਟਪਾਥਾਂ ਉੱਤੇ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਆਮ ਲੋਕਾਂ ਨੂੰ, ਆਮ ਸ਼ਰਧਾਲੂਆਂ ਨੂੰ ਮੁਸ਼ਕਲ ਪੇਸ਼ ਆਵੇ।
ਸਰ, ਜੇ ਦੁਬਾਰਾ ਫਿਰ ਇਸੇ ਤਰ੍ਹਾਂ ਇਹ ਦੁਕਾਨਾਂ ਆਪਣੀਆਂ ਲਾਉਂਦੇ ਆ ਤੇ ਫੜੀਆਂ ਫੁੜੀਆਂ ਲਾ ਕੇ ਜਗ੍ਹਾ ਰੋਕਦੇ ਆ, ਤਾਂ ਇਹਨਾਂ ਤੇ ਕੋਈ ਕਾਰਵਾਈ ਹੋਏਗੀ ਫਿਰ?
ਸਾਨੂੰ ਸਰਕਾਰ ਵੱਲੋਂ ਪੂਰੀ ਹਦਾਇਤ ਆ, ਇਹਨਾਂ 'ਤੇ ਰੈਗੂਲਰ ਕਾਰਵਾਈ ਕੀਤੀ ਜਾਣੀ ਆ ਔਰ ਜਿੰਨੀ ਦੇਰ ਤੱਕ ਇਹ ਹਟਦੇ ਨਹੀਂ ਆ, ਅਸੀਂ ਵੀ ਨਹੀਂ ਹਟਾਂਗੇ। ਔਰ ਇਹਨਾਂ ਨੂੰ ਅਸੀਂ ਬਸ ਹਲੀਮੀ ਦੇ ਨਾਲ ਬੇਨਤੀ ਕਰਦੇ ਹਾਂ ਕਿ ਉਹ ਰੋਡ 'ਤੇ ਨਾ ਆਉਣ ਔਰ ਲੋਕਾਂ ਨੂੰ ਤੰਗ ਨਾ ਕਰਨ।